ਯਾਤਰਾ ਦਾ ਪੰਜੀਕਰਨ ਕਰਾਉਣ ਵਾਸਤੇ ਅਸੀਂ ਆਏ ਸੀ। ਮੇਰਾ ਨਾਮ ਵਰੁਣ ਧਵਨ ਹੈ।
ਜੀ।
ਅਸੀਂ ਹਰ ਸਾਲ ਜਾਂਦੇ ਹਾਂ ਭੋਲੇਨਾਥ ਦੀ ਕਿਰਪਾ ਦੇ ਨਾਲ।
ਜੀ।
ਹੁਣ ਦੇਖੋ, ਮੈਂ ਜਗਰਾਉਂ ਸੀਗਾ, ਮੈਂ ਜਗਰਾਉਂ ਤੋਂ ਭਾਜੀ ਵਾਪਸ ਆਇਆ ਦੇਖੋ।
ਜੀ।
ਠੀਕ ਹੈ, ਮੇਰੇ 10 ਬੰਦਿਆਂ ਦੇ ਹੋ ਗਏ, ਮੇਰੇ ਦੋ ਜਣਿਆਂ ਦੇ ਰਹਿ ਗਏ। ਹੁਣ ਅਸੀਂ ਗਰੁੱਪ ਥੋੜ੍ਹੀ ਅਲੱਗ ਕਰ ਲਾਂਗੇ, ਦੱਸੋ।
ਜੀ।
ਤੇ ਲੜਾਈ ਝਗੜਾ ਹੋ ਰਿਹਾ ਸੀ, ਜਿਨ੍ਹਾਂ ਦਾ ਕਸੂਰ ਹੈ ਉਹਨਾਂ ਨੂੰ ਬਾਹਰ ਕੱਢਤਾ ਵਾ। ਹੁਣ ਦੇਖੋ, ਬੈਂਕ ਦੀ ਡਿਊਟੀ ਹੈ, ਇਹਨਾਂ ਨੇ 2 ਘੰਟੇ ਇੱਦਾਂ ਹੀ ਖਰਾਬ ਕਰ ਦਿੱਤੇ ਆ।
ਓਕੇ।
ਅਸੀਂ ਹੁਣ ਕਹਿੰਦੇ ਪਰਸੋਂ ਆਓ, ਦੱਸੋ।
ਕੀ ਹੋਇਆ ਕੀ ਸੀਗਾ, ਕੁਝ ਪਤਾ ਲੱਗਿਆ?
ਕੋਈ ਬਹਿਸ ਬੂਸ ਮਾੜੀ ਜੀ ਬ੍ਰਦਰ ਹੋਈ ਹੈ।
ਓਕੇ, ਫਾਰਮ ਨੂੰ ਲੈ ਕੇ ਹੀ ਹੋਈ ਸੀ?
ਫਾਰਮ ਨੂੰ ਕੋਈ ਕਹਿੰਦਾ ਸੀ ਮੈਂ ਜਾਣਾ ਹੈ, ਕੋਈ ਕਹਿੰਦਾ ਦੂਸਰਾ, ਬਸ ਇਹੀ ਗੱਲ ਹੋਈ ਹੈ। ਉਹ 'ਤੇ ਲੜਾਈ ਝਗੜਾ ਹੋਇਆ ਸੀਗਾ, ਨਿਪਟ ਗਿਆ ਸੀਗਾ।
ਓਕੇ।
ਉਸ ਤੋਂ ਬਾਅਦ ਸਾਰੇ ਹਾਈਪਰ ਜ਼ਿਆਦਾ ਹੋ ਗਏ ਸੀ ਬੈਂਕ ਵਾਲੇ ਥੋੜ੍ਹਾ।
ਜੀ।
ਹੁਣ ਦੇਖੋ, ਸਾਡਾ ਕੀ ਕਸੂਰ ਹੈ? ਪਬਲਿਕ ਦੇਖੋ, ਲੇਡੀਜ਼ ਕੈਮਰੇ ਦੇ।
ਕਿੰਨੇ ਸ਼ਰਧਾਲੂ ਇੱਥੇ ਖੜੇ ਹੋਏ ਸੀ ਉਸ ਟਾਈਮ?
ਸ਼ਰਧਾਲੂ ਸੀਗਾ ਉਸ ਟਾਈਮ 150 ਸ਼ਰਧਾਲੂ ਖੜਾ ਸੀ।
150 ਦਾ।
ਹਾਂ, 150।
ਤੇ ਦੋ ਬੰਦਿਆਂ ਕਾਰਨ ਜਿਹੜਾ ਬੈਂਕ ਫੇਰ ਉਹ ਹੁਣ ਤੁਸੀਂ ਉਹਨਾਂ ਨੂੰ ਕਿਹਾ ਕਿ ਹਾਂ ਵੀ ਫਾਰਮ ਦੇ ਦਿਓ, ਤਾਂ ਉਹ ਹੁਣ ਕੀ ਕਹਿੰਦੇ?
ਬੈਂਕ ਸਾਰੀ। ਫਾਰਮ ਮੇਰੇ ਆਹ ਰਸੀਦ ਮੇਰੇ ਕੋਲ ਹੈ ਜੀ, ਆਹ ਦੇਖੋ।
ਅੱਛਾ।
ਸਰ, ਮੇਰੇ ਕੋਲ ਰਸੀਦ ਮੇਰੇ ਕੋਲ ਹੈ।
ਤੇ ਹੁਣ ਕਹਿ ਕੀ ਰਹੇ ਆ ਕਿ ਕੱਲ੍ਹ ਨੂੰ ਆਇਓ ਜਾਂ ਪਰਸੋਂ?
ਮੈਂ ਦੇਖੋ, ਮੈਂ ਪੇਮੈਂਟ ਜਮ੍ਹਾਂ ਕਰਾਈ ਹੈ। ਆਹ ਦੇਖੋ ਸਰ, ਪੇਮੈਂਟ ਜਮ੍ਹਾਂ ਕਰਾਈ ਹੈ।
ਹਾਂਜੀ।
ਮੇਰੇ ਫਾਰਮ ਮੇਰਾ ਥੰਮ ਲੱਗਣਾ ਵਾ, ਸਿਰਫ ਇੰਨਾ ਕੁ ਕੰਮ ਹੈ।
ਓਕੇ।
ਮੈਨੂੰ ਡੇਟ ਸੇਮ ਮਿਲੇਗੀ ਮੈਂ।
KYC ਵਗੈਰਾ ਹੋਣਾ ਤੇ ਹੁਣ ਫਿਰ ਬੈਂਕ ਵਾਲੇ ਕੀ ਕਹਿੰਦੇ?
ਹਾਂਜੀ, KYC ਹੋਣੀ। ਬੈਂਕ ਵਾਲੇ ਕਹਿੰਦੇ ਬਾਹਰ ਕੱਢਤਾ ਸਰ ਉਹ ਉਸ ਟਾਈਮ ਉਹਨਾਂ ਨੇ। ਅਸੀਂ ਉਹਨਾਂ ਨੂੰ ਕੀ ਕਹੀਏ ਬੈਂਕ ਵਾਲਿਆਂ ਨੂੰ, ਦੱਸੋ?
ਹੁਣ ਤੁਹਾਡੇ ਕਿੰਨੇ ਬੰਦੇ?
ਅਸੀਂ ਉਹਨਾਂ ਨੂੰ ਕਾਲ ਕੀਤੀ ਸੀ ਪੁਲਿਸ ਨੂੰ ਬੁਲਾਓ, ਉਹਨਾਂ ਨੇ ਇੱਕ ਘੰਟੇ ਬਾਅਦ ਪੁਲਿਸ ਨੂੰ ਕਾਲ ਕੀਤੀ ਅਤੇ ਪੁਲਿਸ ਇੱਕ ਘੰਟੇ ਬਾਅਦ ਆਈ ਹੈ।
ਜੀ।
ਤੇ ਹੁਣ ਤੁਹਾਨੂੰ ਕੀ ਕਹਿ ਰਹੇ ਹੋ?
ਹੁਣ ਦੇਖੋ, ਇਹੀ ਕਹਿ ਰਹੇ ਕਿ ਪਰਸੋਂ 12 ਵਜੇ ਆਈਓ ਜੀ। ਸਾਡਾ ਕੀ ਕਸੂਰ ਹੈ ਜੀ?
ਖੱਜਲ ਖੁਆਰੀ ਕਰ ਰਹੇ
ਹਾਂਜੀ,
ਖੱਜਲ ਖੁਆਰੀ ਹੋ ਰਹੀ ਹੈ।
ਤੁਹਾਡੇ ਨਾਲ ਖੱਜਲ ਖੁਆਰੀ ਕਰ ਰਹੇ ਜੀ।
ਧੱਕਾ ਹੀ ਕਰ ਰਹੇ ਆ ਸਾਡੇ ਨਾਲ, ਹੋਰ ਕੀ ਕਰ ਰਹੇ ਆ ਜੀ?
ਤੇ ਪਹਿਲਾਂ ਵੀ ਮਾਮਲੇ ਆਏ ਸੀਗੇ ਕਿ ਹਾਂ ਵੀ ਕੰਮ ਵਗੈਰਾ ਸਟਾਫ ਨਹੀਂ ਚੱਜ ਨਾਲ ਕਰ ਰਿਹਾ ਤੇ
ਨਹੀਂ, ਸਟਾਫ ਕੰਮ ਕਰ ਰਿਹਾ ਸੀਗਾ, ਸਟਾਫ ਦਾ ਕੋਈ ਕਸੂਰ ਨਹੀਂ ਗਾ।
ਨਹੀਂ, ਸਟਾਫ ਤਾਂ ਸਰ ਕੰਮ ਕਰ ਰਿਹਾ, ਸਟਾਫ ਬਿਲਕੁਲ ਸਹੀ ਕੰਮ ਕਰ ਰਿਹਾ ਸੀ।
ਹਾਂ।
ਦੇਖੋ, ਉਹ ਵੀ ਡਰਦੇ ਸੀਗੇ, ਉਹ ਵੀ ਆਪਣੀ ਸੇਫਟੀ ਚਾਹੁੰਦੇ ਸੀਗੇ, ਸਿਕਿਉਰਿਟੀ ਉਹਨਾਂ ਨੂੰ ਵੀ ਮਿਲਣੀ ਚਾਹੀਦੀ। ਉਹ ਕਹਿੰਦੇ ਸੀ ਅੰਦਰ ਬੱਚੀਆਂ ਵੀ ਹੈਗੀਆਂ, ਬਜ਼ੁਰਗ ਵੀ ਹੈਗੇ ਨੇ, ਉਹਨਾਂ ਨੂੰ ਵੀ ਸੇਫਟੀ ਚਾਹੀਦੀ ਹੈ ਨਾ ਕੋਈ।
ਜੀ।
ਇਹ ਬੈਂਕ ਨੂੰ ਚਾਹੀਦਾ ਕਿ ਪੁਲਿਸ ਨੂੰ ਕਹਿ ਕੇ ਆਪਣੇ ਦੋ ਸਿਕਿਉਰਿਟੀ ਵਾਲੇ ਪੁਲਿਸ ਨੂੰ ਅਰੇਂਜਮੈਂਟ ਕਰਾਉਣੇ ਚਾਹੀਦੇ ਹੈਗੇ ਆ।
ਹੁਣ ਮੰਗ ਕੀ ਕਰ ਰਹੇ ਹੋ?
ਮੰਗ ਹੀ ਕਰਦੇ ਆ, ਜਿਹੜੇ ਬਾਹਰ ਖੜ੍ਹੇ ਆ ਸਰ, ਉਹਨਾਂ ਦਾ ਹੱਲ ਕਰਾਓ, ਸਾਡੀ ਰਿਕੁਐਸਟ ਹੈਗੀ ਹੈ।
ਵੀ ਉਹਨਾਂ ਦੀ KYC ਕਰਵਾਈ ਜਾਵੇ ਕਹਿ ਕੇ।
ਤੁਸੀਂ ਕਿਹੜੇ ਬੈਂਕ ਚ ਆਏ ਸੀ?
ਪੰਜਾਬ ਬੈਂਕ।
ਅਸੀਂ ਆ ਦੇਖੋ ਜੀ, PNB bank,
PNB civil line ਕਲਾਸ ਚੌਂਕ।
ਕਿਹੜੀ ਜਗ੍ਹਾ ਤੇ?
ਕਲਾਸ ਚੌਂਕ ਜੀ।
Thank
Inder Dutta ਵਾ।
ਜੀ।
ਇਹ PNB civil line Ludhiana ਦੀ ਬ੍ਰਾਂਚ ਓਵਰਆਲ ਸਾਰੀਆਂ ਬ੍ਰਾਂਚਾਂ ਤੋਂ ਸਭ ਤੋਂ ਵਧੀਆ ਸੁਚਾਰੂ ਢੰਗ ਦੇ ਨਾਲ ਅਮਰਨਾਥ ਯਾਤਰਾ ਦਾ ਕੰਮ ਕਰਦੀ ਹੈ। ਅਸੀਂ ਹਰ ਸਾਲ ਇੱਥੋਂ ਰਜਿਸਟ੍ਰੇਸ਼ਨ ਕਰਵਾਈ ਦੀ ਹੈ, ਪਰ ਅੱਜ ਪਬਲਿਕ ਦੀ ਕਿਸੇ ਨਲਾਇਕੀ ਤੇ ਉਹਦੀ ਇਨਪੇਸ਼ੈਂਸ ਮਿਸਬਿਹੇਵੀਅਰ ਕਾਰਨ ਸਾਰੇ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ।
ਜੀ। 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 ਕੀ ਹੋਇਆ ਕੀ ਸੀਗਾ? ਕਹਿੰਦੇ ਕੋਈ ਲੜਾਈ ਵਗੈਰਾ ਹੋਈ?
ਚੰਗੀ KYC ਹੋ ਰਹੀ ਸੀ ਚੰਗੀ ਤਰ੍ਹਾਂ, ਮਤਲਬ ਸਾਰਾ ਸਿਸਟਮ ਦੇ ਨਾਲ ਚੱਲ ਰਹੀ ਸੀ। ਇੱਕ ਬੰਦੇ ਦੀ ਮਤਲਬ ਪੇਸ਼ੈਂਸ ਲੂਜ਼ ਹੋ ਗਈ, ਉਹਨੇ ਦਰਵਾਜ਼ੇ 'ਚ ਧੱਕਾ ਮਾਰ ਕੇ ਇੱਕ ਦੂਜੇ ਨੂੰ ਲੜਨ ਲੱਗ ਗਏ ਵੀ ਮੈਨੂੰ ਪਹਿਲਾਂ ਜਾਣ ਦਿਓ, ਜਦ ਕਿ ਉਹਦੀ ਮੰਮੀ ਉਹਨਾਂ ਦੇ ਵਿਟਨੈਸ ਸੀਗੇ, ਆਈ ਵਿਟਨੈਸ ਸੀਗੇ ਵੀ ਉਹਨਾਂ ਦੀ ਵਾਰੀ ਆ ਗਈ ਸੀ, ਵੀ ਉਹਦਾ ਆ ਰਹੀ ਸੀ ਵੀ ਮੈਨੂੰ ਵੀ ਨਾਲ ਕਰ ਦਿਓ।
ਜੀ। ਜੀ।
ਕਹਿੰਦੇ ਵਾਰੀ ਸਰ ਆ ਲੈਣ ਦਿਓ, ਫਿਰ ਉਸ ਤੋਂ ਬਾਅਦ ਹੋ ਜਾਏਗਾ ਤੁਹਾਡਾ ਕੰਮ।
ਹਾਂ।
ਬਸ ਇੰਨੇ ਵਿੱਚੋਂ ਲੜਾਈ, ਇੱਕ ਦੂਜੇ ਨੂੰ ਮਾਰੋ ਮਾਰ ਕਰਨ ਲੱਗ ਗਏ ਹੈਗੇ।
ਜੀ।
ਉਹਦੇ ਕਰਕੇ ਬੈਂਕ ਦਾ ਸਾਰਾ ਸਿਸਟਮ ਹੋ ਗਿਆ। ਉਹਨਾਂ ਨੇ ਸਾਰੀ ਪਬਲਿਕ ਨੂੰ ਬਾਹਰ ਕੱਢਤਾ। ਜਿਹੜੀ ਸਵੇਰ ਤੋਂ ਲੇਡੀਜ਼ 10 ਵਜੇ ਦੇ ਆਏ ਹੋਏ ਸੀ, ਉਹਨਾਂ ਨੂੰ ਕਾਫੀ ਹਰਾਸਮੈਂਟ ਹੋਏ ਹੈ।
ਜੀ।
ਸਾਰਿਆਂ ਨੂੰ ਬਾਹਰ ਕੱਢਤਾ।
ਕਿੰਨੇ ਕੁ ਬੰਦੇ ਖੜੇ ਸੀਗੇ?
150 ਕੁ ਬੰਦੇ ਦੇ ਤਕਰੀਬਨ ਕੋਲ ਖੜ੍ਹੇ ਸੀਗੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਇਹ?
ਤੇ ਹੁਣ ਤੁਸੀਂ
ਇਹ ਤਕਰੀਬਨ ਆਪਣਾ 3:30 ਵਜੇ ਦਾ ਟਾਈਮ ਸੀ, 3:30 3:45 ਵਜੇ ਦੇ ਵਿੱਚ।
3 ਤੋਂ 3:15 ਦਾ।
ਬੈਂਕ ਵਾਲਿਆਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕੀ ਕਿਹਾ?
ਬੈਂਕ ਵਾਲੇ ਤਾਂ ਆਪਣੀ ਤਰੀਕੇ ਨਾਲ ਸਭ ਤੋਂ ਵਧੀਆ ਕੰਮ ਕਰ ਰਹੇ ਸੀ, ਪਰ ਪਬਲਿਕ ਦੀ ਲਾਪਰਵਾਹੀ, ਪਬਲਿਕ ਦੀ ਨਲਾਇਕੀ ਦੇ ਕਾਰਨ ਇਹ ਕੰਮ ਸਾਰਾ ਹੋਇਆ ਖਰਾਬ।
ਓਕੇ।
ਕਿਸੇ ਇੱਕ ਦੇ ਕਾਰਨ ਸਾਰਿਆਂ ਨੂੰ ਸਫਰ ਕਰਨਾ ਪੈ ਰਿਹਾ। ਹੁਣ ਬੈਂਕ ਵਾਲੇ ਕਹਿ ਰਹੇ ਆ ਵੀ ਆਪਾਂ ਪਰਸੋਂ ਨੂੰ ਇਹ KYC ਕਰਾਵਾਂਗੇ।
ਜੀ।
ਸਾਡੇ ਚੋਂ ਕਈ ਭਰਾ ਜਿਨ੍ਹਾਂ ਨੇ ਕੱਲ੍ਹ ਕਿਤੇ ਆਊਟ ਆਫ ਸਟੇਟ ਜਾਣਾ, ਗੱਡੀ ਦੀਆਂ ਟ੍ਰੇਨ ਬੁੱਕ ਹੈਗੀ, ਟਿਕਟ ਵਗੈਰਾ ਬੁੱਕ ਹੈਗੀ ਹੈ, ਸਾਰਿਆਂ ਨੂੰ ਅਸੀਂ ਕਹਿੰਦੇ ਵੀ ਨਾ ਵੀ ਬੈਂਕ ਦੇ ਅੱਗੇ ਗੁਜ਼ਾਰਿਸ਼ ਹੈ ਵੀ ਕੰਮ ਫੇਰ ਸੁਚਾਰੂ ਢੰਗ ਨਾਲ ਸ਼ੁਰੂ ਕੀਤਾ ਜਾਵੇ।
ਜੀ। ਮਤਲਬ ਹਰਾਸ ਵੀ ਹੋ ਰਹੇ ਹੋ?
ਬਹੁਤ ਹਰਾਸ ਹੋ ਰਹੀ ਹੈ, ਪਬਲਿਕ ਹਰਾਸ ਹੋ ਰਹੀ ਹੈਗੀ।
ਕਦੋਂ ਦੀ ਤੁਹਾਡੀ ਉੱਥੇ ਯਾਤਰਾ ਦਾ ਤੁਹਾਡਾ ਟਾਈਮ ਹੈ?
ਯਾਤਰਾ ਤਾਂ 29 ਜੂਨ ਤੋਂ ਸ਼ੁਰੂ ਹੋ ਰਹੀ ਹੈ।
ਜੀ।
ਉੱਦਾਂ ਸਿਸਟਮ ਦੇ ਨਾਲ ਬ੍ਰਾਂਚ ਸਾਰਾ ਸਿਸਟਮ ਦੇ ਨਾਲ ਕੰਮ ਕਰ ਰਹੇ ਸੀ ਬਸ, ਪਰ ਪਬਲਿਕ ਦੀ ਨਲਾਇਕੀ ਦੇ ਕਾਰਨ ਕੰਮ ਸਾਰਿਆਂ ਨੂੰ ਸਫਰ ਕਰਨਾ ਪੈ ਰਿਹਾ।
ਹਾਂ। ਹੁਣ ਮੰਗ ਕੀ ਕਰ?
ਮੰਗ ਇਹੀ ਕਰ ਰਹੇ ਵੀ ਰਜਿਸਟ੍ਰੇਸ਼ਨ ਆ ਦੁਬਾਰਾ ਸ਼ੁਰੂ ਕੀਤੀ ਜਾਵੇ, ਪ੍ਰੋਸੈਸ ਕੱਲ੍ਹ ਤੋਂ ਹੀ ਸ਼ੁਰੂ ਕੀਤਾ ਜਾਵੇ, ਵੀ ਜਿਹੜੇ ਹੁਣ ਖੜ੍ਹੇ ਆ ਉਹਨਾਂ ਦੀ KYC ਕਰਵਾਈ ਜਾਵੇ।
ਠੀਕ।
ਠੀਕ ਹੈ ਸਰ।
ਕੋਈ ਹੋਇਆ ਨਾ ਆਪਸ ਦੇ ਵਿੱਚ ਅਮਰਨਾਥ ਯਾਤਰਾ ਤੇ ਜਾਣ ਵਾਸਤੇ ਜਿੱਦਾਂ ਲਾਈਨ ਲੱਗਦੀ ਹੈ, ਕੋਈ ਕਹਿੰਦਾ ਹਾਂ ਵੀ ਮੈਂ ਅੱਗੇ ਮੂਹਰੇ, ਅੱਗੇ ਮੂਹਰੇ, ਪਿੱਛੇ ਕਰਦੇ ਕਰਦੇ ਉਸ ਹਿਸਾਬ ਨਾਲ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ।
ਅੱਛਾ। ਜੀ। ਅੱਛਾ।
ਲੜਾਈ ਝਗੜਾ ਵੀ ਹੋਇਆ ਜੀ, ਹੱਥੋਂ ਪਾਈ?
ਨਹੀਂ, ਲੜਾਈ ਝਗੜਾ ਨਹੀਂ, ਲੜਾਈ ਝਗੜਾ ਹੱਥੋਂ ਪਾਈ ਨਹੀਂ, ਮਾੜੇ ਮੋਟੇ ਤੋਂ ਮੈਂ ਕੱਟ ਮੇਰੇ ਸਾਰੇ ਉਹੀ ਨੇ ਆਮ
ਕਹਿੰਦੇ ਇਕੱਠ ਵਗੈਰਾ ਵਾਧੂ ਹੋ ਗਿਆ ਸੀਗਾ।
ਟਿਕਟਾਂ ਨਹੀਂ ਕੱਟੀਆਂ ਜਾ ਰਹੀਆਂ ਨਾ ਉਹਨਾਂ ਤੋਂ।
ਟਿਕਟਾਂ ਲੈ ਅਮਰਨਾਥ ਯਾਤਰਾ ਜਾਣਾ ਪੰਜਾਬ ਨੈਸ਼ਨਲ।
ਅੱਛਾ, ਕਿਹੜੇ ਬੈਂਕ ਦੇ ਵਿੱਚ ਹੋਇਆ? ਪੰਜਾਬ ਕਿਹੜੀ ਜਗ੍ਹਾ 'ਤੇ ਹੈਗਾ?
ਇਹ ਆਪਣੇ ਨਜ਼ਦੀਕ ਸੈਸ਼ਨ ਚੌਂਕ।
ਕਲਾਸ ਕਲਾਸ ਚੋਂ। ਠੀਕ ਹੈ, ਹੁਣ ਸੁਲਝ ਗਿਆ ਭਾਜੀ, ਭੇਜ ਤੇ ਸਮਝਾ ਕੇ।
ਹਾਂਜੀ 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 ਹਾਂ, ਅੰਦਰ ਤੋਂ ਬੈਂਕ ਸਟਾਫ ਹੀ ਹੈ।
ਠੀਕ ਹੈ। ਓਕੇ।